ਜਿਹ ਘਟ ਸਿਮਰਨ ਰਾਮ ਕੋ ਸੋ ਨਰ ਮੁਕਤਾ ਜਾਨ, ਤਿਹ ਨਰ ਹਰ ਅੰਤਰ ਨਹੀਂ Nanak ਸਾਚੀ ਮਾਨ।
ਜੇ ਘਟ ਸਿਮਰਨ ਰਾਮ ਕੋ, ਜਿਹੜੇ ਹਿਰਦੇ ਵਿੱਚ ਰਾਮ ਦਾ ਸਿਮਰਨ ਹੈ, ਸੋ ਨਰ ਮੁਕਤਾ ਜਾਣ, ਨੂੰ ਸਮਝੋ ਮੁਕਤਾ ਉਹ, ਉਹਦਾ ਨਹੀਂ ਲੈਣਾ ਦੇਣਾ ਹੈ, ਉਹਦਾ ਜੰਮਣ ਮਰਨ ਕਟਿਆ ਗਿਆ, ਉਹਦਾ ਕੋਈ ਬਕਾਇਆ ਨਹੀਂ। ਮੈਂ ਨਹੀਂ ਕਿਸੇ ਕਾ ਦੇਣਾ, ਜਦ ਮੈਂ ਦੇਣਾ ਹੀ ਨਹੀਂ, ਆਪੇ ਮੁਕਤਾ। ਤੇ ਨਰ ਹਰ ਅੰਤਰ ਨਹੀਂ, ਹਰ ਦੇ ਵਿੱਚ ਔਰ ਉਸ ਆਦਮੀ 'ਚ ਕੋਈ ਫਰਕ ਨਹੀਂ, ਉਸ ਵਿਅਕਤੀ ਦੇ ਵਿੱਚ ਹਰ ਉਹਦੇ ਮੂਲ 'ਚ ਕੋਈ ਫਰਕ ਨਹੀਂ, ਦੋ ਇੱਕੋ ਹੀ ਨੇ। Nanak ਸਾਚੀ ਮਾਨ, ਇਹ ਗੱਲ ਸੱਚੀ ਮੰਨ ਲਓ, ਇਹ ਗੱਲ ਵੀ ਸੱਚੀ ਹੈ, ਸੱਚ ਹੈ। ਇਹ
ਜਿਹ ਘਟਿ ਸਿਮਰਨ ਰਾਮ ਕੋ, ਤੇ ਸਿਮਰਨ ਕਿਹਨੇ ਕਰਨਾ ਹੈ ਜੀ? ਮਨ ਨੇ ਕਰਨਾ ਹੈ, ਬੁੱਧੀ ਨੇ ਕਰਨਾ?
ਬੁੱਧੀ ਕਰ ਰਹੀ ਹੈ, ਮਨ ਮਨ ਬੁੱਧੀ ਕੋਈ ਹੋਇਆ ਨੇ, ਮਨ ਤਾਂ ਮਰਿਆ ਹੋਇਆ, ਬੁੱਧੀ ਹੋਈ ਹੈ ਹੁਣ।
ਅੱਛਾ ਜੀ, ਤੇ ਜਿਹੜੀ ਬੁੱਧੀ ਜੋ ਹੈਗੀ ਹੈ ਉਹ ਆਪਣੇ ਖਸਮ ਨੂੰ, ਰਾਮ ਨੂੰ ਯਾਦ ਰੱਖਦੀ ਹੈ, ਚੇਤੇ ਰੱਖਦੀ ਹੈ, ਉਹ ਫਿਰ ਮੁਕਤ ਹੈ ਸਮਝੋ, ਹੈ ਜੀ।
ਦਿਲ 'ਚ ਵਸਾ ਕੇ ਰੱਖਦੀ ਹੈ, ਉਹ ਮੁਕਤ ਹੈ।
ਠੀਕ ਹੈ, ਕਿਉਂਕਿ ਅੱਗੇ ਤਾਂ ਸੋ ਨਰ ਕਹਿ ਦਿੱਤਾ ਨਾ ਫਿਰ ਹੁਣ।
ਗਾਂਹ ਜਾ ਕੇ ਲਿੰਗ ਭੇਦਤਾ 'ਚ ਹੈ ਨਹੀਂ ਨਾ, ਤਾਂ ਕਰਕੇ ਇਹ Gurbani ਦੀ ਗੱਲ ਹੈ। ਬੁੱਧੀ ਕਹੇ ਤੇ ਇਸਤਰੀ ਲਿੰਗ ਨਹੀਂ ਬਣ ਜਾਂਦੀ।
ਠੀਕ ਹੈ।
ਸਾਡੀ ਭਾਸ਼ਾ ਐਸੀ ਹੈ ਕਿ ਇਸਤਰੀ ਲਿੰਗ ਸਾਨੂੰ ਲੱਗਦਾ।
ਰੇ ਨਰ ਗਰਭ ਕੁੰਡਲ ਮੈਂ ਆਛਤਾ, ਇਹ ਮਨ ਦੀ ਉਹ ਗੱਲ ਹੋਊਗੀ ਵੀ ਜੇ ਮਨ ਦਾ ਸਿਮਰਨ ਹੈਗਾ।
ਗਰਭ ਕੁੰਡਲ ਚ ਆਇਆ ਸੀ ਚਿੱਤ ਚਿੱਤ ਔਰ ਮਨ ਦੋ ਨਹੀਂ ਹਨ, ਕਹਿਣ ਸੁਣਨ ਕੋ ਦੂਜਾ ਮੰਨ ਕੇ ਚੱਲਣਾ ਸੀ, ਉਹ ਵੀ ਮੰਨੇ ਇੱਕ ਮਨ, ਦੋ ਮਨ ਤੇ ਇੱਕ ਹੋ ਗਿਆ। ਜੋ ਆਤਮ ਧਿਆਨੀ ਹੈ
ਹਾਂਜੀ,
ਉਹਦੇ ਘਰ ਚ ਰਾਮ ਦਾ ਸਿਮਰਨ। ਆਤਮ ਗਿਆਨੀ, ਆਤਮ ਧਿਆਨੀ, ਆਤਮ ਰਸੀਆ, ਆਪਣੇ ਆਪ ਨਾਲ ਜੁੜਿਆ ਹੋਇਆ, ਬਾਹਰ ਮਾਇਆ ਤ੍ਰਿਕੁਟੀ ਨਾਲ ਜੁੜ ਕੇ ਮਾਇਆ ਨਾਲ ਨਹੀਂ ਜੁੜਿਆ ਹੋਇਆ, ਸਰੀਰ ਨਾਲ ਨਹੀਂ ਜੁੜਿਆ ਹੋਇਆ। ਇਹ ਸਿਮਰਨ ਰਾਮ ਕਹਿੰਦੇ ਨੇ ਇਹਨੂੰ। ਆਪਣੇ ਗਰਬਾਨ ਤੇ ਦੇਖਦਾ, ਬਾਹਰ ਦੇਖਦਾ ਹੀ ਨਹੀਂ।
ਠੀਕ ਹੈ। ਤੇ ਨਰ ਹਰੀ ਅੰਤਰ ਨਹੀਂ Nanak ਸਾਚੀ ਮਾਨ।
ਹੁਣ ਉਹ ਸਰੀਰ ਨਾਲ ਜੁੜਿਆ ਹੋਇਆ ਨਹੀਂ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੋ ਮਾਨਸ ਦੇਹਾ। ਹੁਣ ਮਾਇਆ ਵਿੱਚ ਉਦਾਸੀ ਹੈ, ਸਰੀਰ 'ਚ ਰਹਿੰਦਾ ਹੋਇਆ ਵੀ ਸਰੀਰ ਤੋਂ ਅੱਡ ਹੈ।
ਠੀਕ ਹੈ, ਹੁਣ ਆਪਾਂ ਕਹਿ ਸਕਦੇ ਹਾਂ ਵੀ ਕਹਿਣ ਸੁਣਨ ਕੋ ਦੂਜਾ ਹੀ ਹੈ, ਉਹ ਹਰ ਦਾ ਹੀ ਰੂਪ ਹੈ ਹੁਣ।
ਹਾਂਜੀ ਹਾਂਜੀ, ਉਹ ਲੱਗਦਾ ਹੀ ਹੈ ਦੇਹਧਾਰੀ, ਦੇ ਦੇ ਦੇਹਧਾਰੀ ਹੈ ਨਹੀਂ ਉਹ।
ਅੱਛਾ, ਪਰ ਜਿਹੜਾ ਹੁਣ ਤੇ ਨਰ ਹਰ ਅੰਤਰ ਨਹੀਂ, ਇਹ ਜਿਹੜੀ ਕਿਵ ਕੂੜ ਹੈ ਟੁੱਟੇ ਪਾਲ, ਉਹਦੀ ਪਾਲ ਟੁੱਟ ਗਈ ਹੈ ਜੀ।
ਹਾਂ, ਟੁੱਟ ਗਈ।
ਠੀਕ ਹੈ ਜੀ, ਇੱਥੇ ਤਰਤਾਲੀ ਨੰਬਰ ਸ਼ਲੋਕ ਦੀ ਸਮਾਪਤੀ ਹੈ ਜੀ।